ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ channel knitting and stitching in Punjabi ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਮੈਂ ਇਹ ਸਵੈਟਰ ਸਕੀਵੀ ਬਣਾ ਕੇ ਤਿਆਰ ਕੀਤੀ ਹੋਈ ਹੈ, ਜਿਹਦੇ ਵਿੱਚ ਆਪਾਂ 4.5 ਇੰਚ ਤਾਂ ਬਾਰਡਰ ਲਿਆ ਹੋਇਆ ਹੈ, 50 ਜੋਟਿਆਂ ਦਾ ਬਾਰਡਰ ਬਣਾਇਆ, ਤੋਂ ਉੱਪਰੋਂ 55 ਜੋਟਿਆਂ ਤੇ ਉੱਪਰ ਇਹ ਡਿਜ਼ਾਈਨ ਬਣਾਇਆ ਹੋਇਆ ਹੈ। 12 ਇੰਚ ਤੇ ਮੋਢਿਆਂ ਦੀ ਕਾਟ ਪਾਈ ਹੋਈ ਹੈ, 8 ਇੰਚ ਮੋਢਾ ਰੱਖਿਆ ਹੋਇਆ ਹੈ। ਹਾਂਜੀ, ਇਸ ਦੇ ਉੱਪਰ ਆਪਾਂ ਜਿਹੜਾ ਡਿਜ਼ਾਈਨ ਬਣਾਇਆ ਹੋਇਆ, ਅੱਜ ਦੀ ਵੀਡੀਓ ਵਿੱਚ ਮੈਂ ਇਸ ਡਿਜ਼ਾਈਨ ਬਾਰੇ ਦੱਸਾਂਗੀ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਹੋਰ ਨਵੇਂ ਨਵੇਂ ਡਿਜ਼ਾਈਨ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਓ। ਹਾਂਜੀ, ਡਿਜ਼ਾਈਨ ਬਣਾਉਣਾ ਸ਼ੁਰੂ ਕਰਦੇ ਹਾਂ। ਸਿੱਧੀ ਸਿਲਾਈ ਤੋਂ ਆਪਾਂ ਇੱਕ ਕੁੰਡਾ ਉਤਾਰ ਕੇ ਬਾਰਡਰ ਬਣਾਉਣ ਤੋਂ ਬਾਅਦ ਸਿੱਧੀ ਸਿਲਾਈ ਤੋਂ ਆਪਾਂ ਡਿਜ਼ਾਈਨ ਸ਼ੁਰੂ ਕਰਾਂਗੇ। ਇੱਕ ਕੁੰਡਾ ਉਤਾਰ ਕੇ ਜਾਂ ਇਸ ਨੂੰ ਉਣ ਸਕਦੇ ਹੋ, ਧਾਗਾ ਅੱਗੇ ਕਰਾਂਗੇ, ਤਿੰਨ ਕੁੰਡੇ ਉਲਟੇ ਬਣਾਵਾਂਗੇ। ਧਾਗਾ ਅੱਗੇ ਰੱਖ ਕੇ ਤਿੰਨ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ, 9 ਕੁੰਡੇ ਸਿੱਧੇ ਬਣਾਵਾਂਗੇ। ਸਿੱਧੀ ਸਿਲਾਈ ਤੋਂ ਬਾਰਡਰ ਬਣਾਉਣ ਤੋਂ ਬਾਅਦ ਆਪਾਂ ਡਿਜ਼ਾਈਨ ਸ਼ੁਰੂ ਕਰਾਂਗੇ। 9 ਕੁੰਡੇ ਸਿੱਧੇ ਤੇ ਤਿੰਨ ਤਿੰਨ ਕੁੰਡੇ ਆਪਾਂ ਵਿਚਾਲੇ ਉਲਟੇ ਰੱਖੇ ਹੋਏ ਆ, ਤੇ ਇਹਨਾਂ ਸਿੱਧੇ ਕੁੰਡਿਆਂ ਤੇ ਆਪਾਂ ਡਿਜ਼ਾਈਨ ਬਣਾਉਣਾ ਹੈ। ਵਾਰ-ਵਾਰ ਇਸੇ ਤਰ੍ਹਾਂ ਰਿਪੀਟ ਕਰਨਾ ਹੈ। 9 ਕੁੰਡੇ ਸਿੱਧੇ, 3 ਕੁੰਡੇ ਉਲਟੇ, ਤੇ ਜਿਹੜੇ ਸਿੱਧੇ ਕੁੰਡੇ ਆ 9, ਇਹਨਾਂ ਦੇ ਉੱਪਰ ਆਪਾਂ ਡਿਜ਼ਾਈਨ ਬਣਾਉਣਾ ਹੈ। ਠੀਕ ਹੈ ਜੀ। ਤੇ ਤਿੰਨ ਤਿੰਨ ਕੁੰਡੇ ਆਪਾਂ ਵਿਚਾਲੇ ਉਲਟੇ ਰੱਖੇ ਹੋਏ ਆ, ਤੇ ਸਾਈਡਾਂ ਤੇ ਵੀ ਤਿੰਨ ਤਿੰਨ ਕੁੰਡੇ ਉਲਟੇ ਰੱਖੇ ਹੋਏ ਆ। ਤਿੰਨ ਕੁੰਡੇ ਉਲਟੇ, 9 ਕੁੰਡੇ ਸਿੱਧੇ, ਤੇ ਫਿਰ ਆਪਾਂ ਤਿੰਨ ਕੁੰਡੇ ਉਲਟੇ, ਲਾਸਟ ਵਾਲਾ ਕੁੰਡਾ ਸਿੱਧਾ। ਹਾਂਜੀ, ਹੁਣ ਆਪਾਂ ਆ ਗਏ ਹਾਂ ਪੁੱਠੀ ਸਿਲਾਈ ਤੇ। ਪੁੱਠੀ ਸਿਲਾਈ ਸਾਰੀ ਸਿਲਾਈ ਉਲਟਾ ਉਲਟਾ ਉਣ ਕੇ ਕੰਪਲੀਟ ਕਰਾਂਗੇ। ਧਾਗਾ ਅੱਗੇ ਰੱਖਾਂਗੇ, ਸਾਰੀ ਸਿਲਾਈ ਉਲਟਾ ਉਲਟਾ ਉਣਾਂਗੇ। ਧਾਗਾ ਅੱਗੇ ਰੱਖ ਕੇ ਸਾਰੀ ਸਿਲਾਈ ਉਲਟਾ ਉਲਟਾ ਉਣਾਂਗੇ। ਹਾਂਜੀ, ਹੁਣ ਆਪਾਂ ਆ ਗਏ ਹਾਂ ਸਿੱਧੀ ਸਿਲਾਈ ਤੇ। ਸਿੱਧੀ ਸਿਲਾਈ ਫਿਰ ਆਪਾਂ ਇੱਕ ਕੁੰਡਾ ਉਤਾਰ ਕੇ ਤਿੰਨ ਕੁੰਡੇ ਉਲਟੇ ਬਣਾਵਾਂਗੇ, ਧਾਗਾ ਪਿੱਛੇ ਕਰਾਂਗੇ। ਆਹ ਦੇਖੋ ਜੀ, ਦੋ ਕੁੰਡੇ ਸਿੱਧੇ ਬਣਾਵਾਂਗੇ। ਹਾਂਜੀ, ਦੋ ਕੁੰਡੇ ਸਿੱਧੇ। ਇਸ ਤੋਂ ਅੱਗੇ ਫਿਰ ਆਪਾਂ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਧਾਗੇ ਤੇ ਇਸ ਤਰ੍ਹਾਂ ਵਲ ਪਾਵਾਂਗੇ, ਫਿਰ ਇੱਕ ਕੁੰਡਾ ਸਿੱਧਾ ਬਣਾਵਾਂਗੇ, ਫਿਰ ਧਾਗੇ ਤੇ ਵਲ ਪਾਵਾਂਗੇ, ਫਿਰ ਦੋ ਕੁੰਡਿਆਂ ਤੋਂ ਇਸ ਤਰ੍ਹਾਂ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਫਿਰ ਦੋ ਕੁੰਡੇ ਸਿੱਧੇ ਬਣਾਵਾਂਗੇ, ਧਾਗਾ ਅੱਗੇ ਕਰਾਂਗੇ, ਤਿੰਨ ਕੁੰਡੇ ਉਲਟੇ ਬਣਾਵਾਂਗੇ।
ਹਾਂਜੀ, ਆ ਦੇਖੋ ਜੀ, ਹੁਣ ਆਪਾਂ ਆ ਗਏ ਹਾਂ ਪੁੱਠੀ ਸਿਲਾਈ ਤੇ ਪੁੱਠੀ ਸਿਲਾਈ ਧਾਗਾ ਅੱਗੇ ਰੱਖ ਕੇ ਸਾਰੀ ਸਿਲਾਈ ਉਲਟਾ ਉਲਟਾ ਉਣਾਂਗੇ। ਸਾਰੀ ਸਿਲਾਈ ਧਾਗਾ ਅੱਗੇ ਕਰਕੇ ਉਲਟਾ ਉਲਟਾ ਉਣ ਕੇ ਕੰਪਲੀਟ ਕਰਾਂਗੇ। ਸਾਰੀ ਸਿਲਾਈ ਉਲਟਾ ਉਲਟਾ ਉਣ ਕੇ ਕੰਪਲੀਟ ਕਰਾਂਗੇ। ਇਸ ਡਿਜ਼ਾਈਨ ਨੂੰ ਤੁਸੀਂ ਕਿਸੇ ਵੀ ਕੋਟੀ, ਸਵੈਟਰ, ਜੈਕਟ ਤੇ ਪਾ ਸਕਦੇ ਹੋ। ਬਣਿਆ ਹੋਇਆ ਇਹ ਡਿਜ਼ਾਈਨ ਬਹੁਤ ਸੋਹਣਾ ਤੇ ਬਹੁਤ ਪਿਆਰਾ ਲੱਗਦਾ ਹੈ। ਬਣਾਉਣਾ ਇਸ ਨੂੰ ਬਿਲਕੁਲ ਆਸਾਨ ਹੈ। ਪੁੱਠੀ ਸਿਲਾਈ ਤੋਂ ਸਾਰੀ ਸਿਲਾਈ ਉਲਟਾ ਉਲਟਾ ਉਣਨਾ ਹੈ ਇਸ ਡਿਜ਼ਾਈਨ ਦੇ ਵਿੱਚ ਤੇ ਸਿੱਧੀ ਸਿਲਾਈ ਤੋਂ ਹੀ ਡਿਜ਼ਾਈਨ ਪਾਉਣਾ। ਹਾਂਜੀ, ਹੁਣ ਆਪਾਂ ਆ ਗਏ ਸਿੱਧੀ ਸਿਲਾਈ। ਇੱਕ ਕੁੰਡਾ ਉਤਾਰ ਕੇ ਧਾਗਾ ਅੱਗੇ ਕਰਾਂਗੇ, ਤਿੰਨ ਕੁੰਡੇ ਉਲਟੇ ਬਣਾਵਾਂਗੇ, ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ, ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਫਿਰ ਧਾਗੇ ਤੇ ਵਲ ਦਾਂਗੇ, ਬਾਕੀ ਵਿਚਾਲੇ ਵਾਲੇ ਤਿੰਨ ਕੁੰਡੇ ਸਿੱਧੇ, ਫਿਰ ਧਾਗੇ ਤੇ ਵਲ ਦਾਂਗੇ, ਇੱਧਰ ਕੁੰਡਾ ਪਲਟਾ ਕੇ ਇਸ ਤਰ੍ਹਾਂ, ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ ਤੇ ਫਿਰ ਇੱਕ ਕੁੰਡਾ ਸਿੱਧਾ। ਆ ਦੇਖੋ ਜੀ, ਧਾਗਾ ਅੱਗੇ ਕਰਕੇ ਫਿਰ ਤਿੰਨ ਕੁੰਡੇ ਉਲਟੇ। ਹਾਂਜੀ, ਪੁੱਠੀ ਸਿਲਾਈ ਤੋਂ ਫਿਰ ਆਪਾਂ ਉਲਟਾ ਉਲਟਾ ਉਣਾਂਗੇ ਸਾਰੀ ਸਿਲਾਈ। ਹਾਂਜੀ, ਹੁਣ ਆਪਾਂ ਆ ਗਿਆ ਸਿੱਧੀ ਸਿਲਾਈ। ਇੱਕ ਕੁੰਡਾ ਉਤਾਰ ਕੇ ਤਿੰਨ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ, ਦੋ ਕੁੰਡਿਆਂ ਤੋਂ, ਆਹ ਵਾਲੇ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਧਾਗੇ ਤੇ ਵਲ ਦਾਂਗੇ, ਵਿਚਾਲੇ ਵਾਲੇ ਪੰਜ ਕੁੰਡੇ ਸਿੱਧੇ ਬਣਾਵਾਂਗੇ। ਪੰਜ ਕੁੰਡੇ ਸਿੱਧੇ, ਫਿਰ ਵਲ ਦਾਂਗੇ ਧਾਗੇ ਤੇ, ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਧਾਗਾ ਅੱਗੇ ਕਰਾਂਗੇ, ਤਿੰਨ ਕੁੰਡੇ ਉਲਟੇ ਬਣਾਵਾਂਗੇ, ਲਾਸਟ ਵਾਲਾ ਕੁੰਡਾ ਸਿੱਧਾ। ਹਾਂਜੀ, ਪੁੱਠੀ ਸਿਲਾਈ ਤੋਂ ਫਿਰ ਆਪਾਂ ਉਲਟਾ ਉਲਟਾ ਉਣਾਂਗੇ, ਸਾਰੀ ਸਿਲਾਈ ਉਲਟਾ ਉਲਟਾ ਉਣਾਂਗੇ, ਸਾਰੀ ਸਿਲਾਈ ਉਲਟਾ ਉਲਟਾ ਉਣਾਂਗੇ। ਹਾਂਜੀ, ਹੁਣ ਆਪਾਂ ਆ ਗਏ ਹਾਂ ਸਿੱਧੀ ਸਿਲਾਈ ਤੇ ਸਿੱਧੀ ਸਿਲਾਈ ਤੋਂ ਫਿਰ ਆਪਾਂ ਆ ਦੇਖੋ ਜੀ, ਵਾਈਟ ਰੰਗ ਤੇ ਇਹ ਡਿਜ਼ਾਈਨ ਇਸ ਤਰ੍ਹਾਂ ਦਾ ਨਜ਼ਰ ਆ ਰਿਹਾ। ਵਾਈਟ ਰੰਗ ਦੇ ਉੱਪਰ ਇਹ ਬਹੁਤ ਜੱਚਦਾ। ਇੱਕ ਕੁੰਡਾ ਉਤਾਰ ਕੇ ਤਿੰਨ ਕੁੰਡੇ ਉਲਟੇ ਬਣਾਵਾਂਗੇ, ਧਾਗਾ ਪਿੱਛੇ ਕਰਾਂਗੇ। ਆ ਦੇਖੋ ਜੀ, ਇੱਕ ਕੁੰਡਾ ਸਿੱਧਾ, ਫਿਰ ਆਹ ਵਾਲਾ ਕੁੰਡਾ ਵੀ ਆਪਾਂ ਸਿੱਧਾ ਬਣਾਵਾਂਗੇ। ਦੋ ਕੁੰਡੇ ਸਿੱਧੇ ਬਣਾ ਕੇ ਫਿਰ ਵਲ ਦਾਂਗੇ ਧਾਗੇ ਤੇ, ਫਿਰ ਇੱਕ ਕੁੰਡਾ ਸਿੱਧਾ ਬਣਾਵਾਂਗੇ, ਫਿਰ ਆਹ ਵਾਲੇ ਦੋ ਕੁੰਡਿਆਂ ਨੂੰ ਬਦਲ ਲਵਾਂਗੇ, ਵਿਚਾਲੇ ਵਾਲਾ ਕੁੰਡਾ ਫਰੰਟ ਤੇ ਲਿਆ ਕੇ ਤੇ ਫਿਰ ਆਪਾਂ ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਫਿਰ ਇੱਕ ਕੁੰਡਾ ਸਿੱਧਾ, ਫਿਰ ਧਾਗੇ ਤੇ ਵਲ ਦਾਂਗੇ ਤੇ ਆਹ ਵਾਲੇ ਦੋ ਕੁੰਡੇ ਸਿੱਧੇ ਬਣਾਵਾਂਗੇ। ਧਾਗਾ ਅੱਗੇ ਕਰਾਂਗੇ, ਤਿੰਨ ਕੁੰਡੇ ਉਲਟੇ, ਲਾਸਟ ਵਾਲਾ ਕੁੰਡਾ ਸਿੱਧਾ। ਪੁੱਠੀ ਸਿਲਾਈ ਤੋਂ ਫਿਰ ਆਪਾਂ ਉਲਟਾ ਉਲਟਾ ਉਣਾਂਗੇ। ਧਾਗਾ ਅੱਗੇ ਕਰਕੇ ਸਾਰੀ ਸਿਲਾਈ ਉਲਟਾ ਉਲਟਾ ਉਣਾਂਗੇ। ਹਾਂਜੀ, ਹੁਣ ਆਪਾਂ ਆ ਗਏ ਸਿੱਧੀ ਸਿਲਾਈ। ਇੱਕ ਕੁੰਡਾ ਉਤਾਰ ਕੇ ਤਿੰਨ ਕੁੰਡੇ ਉਲਟੇ, ਤਿੰਨ ਕੁੰਡੇ ਉਲਟੇ ਬਣਾਉਣ ਤੋਂ ਬਾਅਦ ਧਾਗਾ ਪਿੱਛੇ ਕਰਾਂਗੇ। ਆ ਦੇਖੋ ਜੀ, ਇੱਥੇ ਆਪਾਂ ਤਿੰਨ ਕੁੰਡੇ ਸਿੱਧੇ, ਤਿੰਨ ਕੁੰਡੇ ਸਿੱਧੇ ਬਣਾ ਕੇ ਵਲ ਦਾਂਗੇ। ਫਿਰ ਵਿਚਾਲੇ ਵਾਲੇ ਕੁੰਡੇ ਨੂੰ ਫਰੰਟ ਤੇ ਲਿਆ ਕੇ ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਧਾਗੇ ਤੇ ਵਲ ਦਾਂਗੇ, ਅਗਲੇ ਤਿੰਨ ਕੁੰਡੇ ਸਿੱਧੇ ਬਣਾਵਾਂਗੇ। ਇਸ ਤਰ੍ਹਾਂ ਤਿੰਨ ਕੁੰਡੇ ਸਿੱਧੇ, ਧਾਗਾ ਅੱਗੇ ਕਰਾਂਗੇ, ਧਾਗਾ ਅੱਗੇ ਕਰਕੇ ਫਿਰ ਆਪਾਂ ਤਿੰਨ ਕੁੰਡੇ ਉਲਟੇ ਬਣਾਵਾਂਗੇ। ਧਾਗਾ ਅੱਗੇ ਕਰਕੇ ਤਿੰਨ ਕੁੰਡੇ ਉਲਟੇ, ਲਾਸਟ ਵਾਲਾ ਕੁੰਡਾ ਸਿੱਧਾ। ਹਾਂਜੀ, ਪੁੱਠੀ ਸਿਲਾਈ ਤੋਂ ਫਿਰ ਆਪਾਂ ਉਲਟਾ ਉਲਟਾ ਉਣਾਂਗੇ। ਧਾਗਾ ਅੱਗੇ ਕਰਕੇ ਸਾਰੀ ਸਿਲਾਈ ਉਲਟਾ ਉਲਟਾ ਉਣ ਕੇ ਕੰਪਲੀਟ ਕਰਾਂਗੇ। ਹਾਂਜੀ, ਇੱਕ ਕੁੰਡਾ ਉਤਾਰ ਕੇ ਸਿੱਧੀ ਸਿਲਾਈ ਤੋਂ ਇੱਕ ਕੁੰਡਾ ਉਤਾਰ ਕੇ ਤਿੰਨ ਕੁੰਡੇ ਉਲਟੇ, ਤਿੰਨ ਕੁੰਡੇ ਉਲਟੇ ਬਣਾਵਾਂਗੇ, ਧਾਗਾ ਪਿੱਛੇ ਕਰਾਂਗੇ, 9 ਕੁੰਡੇ ਸਿੱਧੇ। ਇਸ ਸਿਲਾਈ ਆਪਾਂ 9 ਕੁੰਡੇ ਸਾਰੇ ਸਿੱਧੇ ਬਣਾਵਾਂਗੇ ਤੇ ਇਸ ਤੋਂ ਅਗਲੀ ਸਿਲਾਈ ਫਿਰ ਆਪਾਂ ਇਸੇ ਕੁੰਡਿਆਂ ਨੂੰ ਵਾਰ-ਵਾਰ ਰਿਪੀਟ ਕਰਾਂਗੇ। ਠੀਕ ਹੈ ਜੀ, 9 ਕੁੰਡੇ ਸਿੱਧੇ ਬਣਾਉਣ ਤੋਂ ਬਾਅਦ ਫਿਰ ਆਪਾਂ ਡਿਜ਼ਾਈਨ ਰਿਪੀਟ ਕਰਾਂਗੇ। ਆ ਦੇਖੋ ਜੀ, ਵਾਈਟ ਰੰਗ ਤੇ ਬਹੁਤ ਜੱਚ ਰਿਹਾ ਇਹ ਡਿਜ਼ਾਈਨ। ਇਹ ਆਪਾਂ ਥੋੜਾ ਮਹਿੰਦੀ ਕਲਰ 'ਚ ਆਪਾਂ ਇਹ ਬਣਾਇਆ ਹੋਇਆ, ਕੁਝ ਇਹ ਤਿੰਨ ਪਲਾਈ ਉੱਨ ਦੇ ਨਾਲ ਆਪਾਂ ਇਸ ਨੂੰ ਬਣਾ ਕੇ ਤਿਆਰ ਕੀਤਾ ਤੇ ਇਹਦੇ ਵਿੱਚ ਫੋਟੋ ਦੇ ਵਿੱਚ ਥੋੜਾ ਘੱਟ ਨਜ਼ਰ ਆ ਰਿਹਾ, ਲੇਕਿਨ ਇਹ ਬਣਿਆ ਹੋਇਆ ਬਹੁਤ ਸੋਹਣਾ ਤੇ ਬਹੁਤ ਪਿਆਰਾ ਲੱਗਦਾ। ਆ ਦੇਖੋ ਜੀ, ਵਾਈਟ ਰੰਗ ਤੇ ਇਹ ਬਹੁਤ ਜੱਚਦਾ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਹੋਰ ਨਵੇਂ-ਨਵੇਂ ਡਿਜ਼ਾਈਨ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਓ।